ਪਿਓ ਪੁੱਤ ਨੇ ਨਹਿਰ ਦੇ ਵਿੱਚ ਮਾਰੀ ਛਾਲ, bhagwantmann ਕੁਝ ਹੋਰ ਹੀ ਕਹਿ ਗਿਆ। ਹੁਣ ਤੁਸੀਂ ਕੱਲ੍ਹ ਦੀ ਇੱਕ ਖਬਰ ਦੇਖੀ ਜਾਂਦੇ ਹੋ ਵੀ ਇੱਕ ਪਿਓ ਪੁੱਤ ਸੀ ਜੋ ਉਹਨਾਂ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਆਤਮ ਹੱਤਿਆ ਕਰ ਲਈ, ਹੈ ਨਾ। ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਬਣਾਈ ਜਿਹਦੇ ਵਿੱਚ ਕਈ ਖੁਲਾਸੇ ਵੀ ਕੀਤੇ ਸੀ। ਇਹ ਪਿਓ ਪੁੱਤ ਸੀ, ਜਿਹੜਾ ਇਹਦਾ ਪੁੱਤ ਸੀਗਾ ਨੌਜਵਾਨ ਦਾ, ਉਹ ਸਿਰਫ ਦਸਵੀਂ ਦੇ ਵਿੱਚ ਹੀ ਪੜ੍ਹਦਾ ਸੀ, ਦਸਵੀਂ ਦੇ ਸ਼ਾਇਦ ਪੇਪਰ ਦੇ ਕੇ ਆਇਆ ਸੀਗਾ। ਤੇ ਜਿਹੜਾ ਇਹ ਬੰਦਾ ਸੀ ਇਹ ਕਰਜ਼ੇ ਤੋਂ ਬਹੁਤ ਜ਼ਿਆਦਾ ਦੁਖੀ ਸੀ। ਜਦੋਂ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਗਈ ਸੀ, ਉਹ ਕਹਿੰਦੇ ਵੀ ਸੱਤ ਅੱਠ ਕਿੱਲਿਆਂ ਦਾ ਜਿਹੜਾ ਕਰਜ਼ਾ ਸੀ ਇਸ ਬੰਦੇ ਨੇ ਲਾਹ ਵੀ ਦਿੱਤਾ ਸੀਗਾ, ਪਰ ਹੋਰ ਵੀ ਲੋਕ ਜਿਹੜੇ ਹਾਲੇ ਮੰਗੀ ਜਾਂਦੇ ਸੀਗੇ। ਪਿੰਡ ਦੇ ਕਈ ਐਸੇ ਲੋਕ ਸੀਗੇ ਜਿਹੜੇ ਹਾਲੇ ਵੀ ਪੈਸੇ ਮੰਗੀ ਜਾਂਦੇ ਸੀ। ਉਸ ਬੰਦੇ ਨੇ ਸੱਤ ਅੱਠ ਕਿੱਲੇ ਵੀ ਵੇਚ ਦਿੱਤੇ ਆਪਣਾ ਕਰਜ਼ਾ ਲਾਹੁਣ ਵਾਸਤੇ, ਪਰ ਫੇਰ ਵੀ ਜਿਹੜਾ ਕਰਜ਼ਾ ਨਹੀਂ ਪੂਰਾ ਹੋਇਆ। ਪਹਿਲੀ ਗੱਲ ਤਾਂ ਉਸ ਬੰਦੇ ਨੇ ਜਿਹੜਾ ਆਪ ਕਰਜ਼ਾ ਨਹੀਂ ਲਿੱਤਾ ਸੀ। ਕਹਿੰਦੇ ਉਹਦੇ ਮਾਤਾ ਪਿਤਾ ਦੀ ਜਿਹੜੀ ਡੈਥ ਹੋਈ ਸੀ, ਇੱਕ ਭਰਾ ਸੀ ਉਹ ਵੀ ਦੌਰਾ ਪੈਣ ਦੇ ਕਾਰਨ ਜਿਹੜਾ ਗੁਜ਼ਰ ਗਿਆ ਸੀ, ਤੇ ਪਿਓ ਨੇ ਜਿਹੜਾ ਪਹਿਲਾਂ ਕਰਜ਼ਾ ਲਿੱਤਾ ਹੋਇਆ ਸੀ ਜਦੋਂ ਇਹ ਨੌਜਵਾਨ ਛੋਟਾ ਸੀਗਾ। ਪਰ ਹੁਣ ਜਦੋਂ ਇਹ ਵੱਡਾ ਹੋਇਆ, ਇਸ ਨੂੰ ਪਤਾ ਲੱਗਿਆ, ਆਪਣੀ ਸੱਤ ਅੱਠ ਕਿੱਲੇ ਪੈਲੀ ਵੇਚਤੀ, ਕੋਸ਼ਿਸ਼ ਕੀਤੀ ਵੀ ਸਾਰਾ ਕਰਜ਼ਾ ਆਪਾਂ ਲਾਹ ਦਈਏ, ਪਰ ਫਿਰ ਵੀ ਜਿਹੜਾ ਕਰਜ਼ਾ ਨਹੀਂ ਲਿਆ ਗਿਆ। ਹੁਣ ਉਹ ਸੱਚਾ ਸੀ ਜਾਂ ਝੂਠਾ ਸੀ, ਹੈ ਨਾ, ਤਾਂ ਉਹ ਲੋਕ ਹੀ ਜਾਣਦੇ ਨੇ ਜਿਹੜੇ ਮੰਗ ਰਹੇ ਨੇ ਵੀ ਅਸੀਂ ਸੱਚੇ ਪੈਸੇ ਮੰਗ ਰਹੇ ਹਾਂ, ਝੂਠੇ ਮੰਗ ਰਹੇ ਹਾਂ। ਪਰ ਜਿਹੜੀ ਇਹ ਖਬਰ ਦੋਸਤੋ ਲੋਕਾਂ ਨੂੰ ਦਿਲ ਦਹਿਲਾ ਕੇ ਰੱਖ ਦਿੱਤਾ ਵੀ ਆਪਣੇ ਨਿੱਕੇ ਜਿਹੇ ਪੁੱਤ ਨੂੰ ਵੀ ਜਿਹੜਾ ਨਾਲ ਹੀ ਲੈ ਗਿਆ, ਹੈ ਨਾ, ਵੀ ਆ ਜਾ ਆਪਾਂ ਨਹਿਰ ਦੇ ਵਿੱਚ ਛਾਲ ਮਾਰਦੇ ਹਾਂ, ਆਤਮ ਹੱਤਿਆ ਹੀ ਕਰ ਲਈ ਦੋਵਾਂ ਨੇ। ਜਿਹੜੀ ਇਹ ਘਟਨਾ ਹੈ ਇੱਕ ਜੈਤੋ ਦੇ ਪਿੰਡ ਦੀ ਆ। ਪਰ ਦੋਸਤੋ ਇਹ ਘਟਨਾ ਤਾਂ ਹੋ ਗਈ, ਹੁਣ ਜਿਹੜਾ bhagwantmann ਬਿਆਨ ਦੇ ਰਿਹਾ ਉਹ ਤੁਸੀਂ ਸ਼ਾਇਦ ਨਾ ਪੜ੍ਹਿਆ ਹੋਵੇ। bhagwantmann ਨੇ ਇੱਕ ਪੋਸਟ ਸਾਂਝੀ ਕੀਤੀ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਿੰਨ ਸਾਲ ਹੋ ਗਏ ਤੇ ਸੱਤਰ ਸਾਲਾਂ ਦੇ ਵਿੱਚ ਇੰਨਾ ਵਿਕਾਸ ਨਹੀਂ ਪੰਜਾਬ ਦਾ ਹੋਇਆ ਜਿੰਨਾ ਅਸੀਂ ਤਿੰਨ ਸਾਲਾਂ ਦੇ ਵਿੱਚ ਕਰਤਾ। ਨਸ਼ੇ ਬੰਦ ਕਰਤੇ, ਗੈਂਗਸਟਰਵਾਦ ਬੰਦ ਕਰਤਾ ਤੇ ਹੋਰ ਸਾਰੇ ਲਫੜੇ ਜਿਹੜੇ ਉਹ ਬੰਦ ਕਰਤੇ, ਰਿਸ਼ਵਤਖੋਰੀ ਬੰਦ ਕਰਤੀ। ਹੁਣ ਤੁਸੀਂ ਆਪ ਦੱਸੋ ਹੈ ਨਾ ਵੀ ਪੰਜਾਬ ਦਾ ਕਿੰਨਾ ਕੁ ਨਸ਼ਾ ਜਿਹੜਾ ਬੰਦ ਹੋ ਗਿਆ, ਕਿੰਨਾ ਕੁ ਗੈਂਗਸਟਰਵਾਦ ਬੰਦ ਹੋ ਗਿਆ। ਹਾਂ, ਹੁਣ ਕੱਲ੍ਹ ਪਰਸੋਂ ਆਪਾਂ ਇੱਕ ਖਬਰ ਪੜ੍ਹ ਕੇ ਹਟੇ ਵੀ ਇੱਕ ਨਿੱਕੇ ਜਿਹੇ ਬੱਚੇ ਨੂੰ ਜਿਹੜਾ ਅਗਵਾ ਕਰ ਲਿਆ ਸੀ। ਉਸ ਤੋਂ ਪਹਿਲਾਂ ਸਿਰਫ ਚੌਦਾਂ ਸਾਲ ਦੇ ਬੱਚੇ ਨੂੰ ਇੱਕ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਗਏ ਸੀ ਤੇ ਲਗਾਤਾਰ ਹੀ ਜਿਹੜੇ ਕਤਲ ਹੁੰਦੇ ਆਏ ਆ। ਤੇ ਇੰਨਾ ਵੀ ਆਪਾਂ ਜਾਣਦੇ ਆ ਵੀ ਚਿੱਟੇ ਨਾਲ ਜਿਹੜੇ ਲੋਕ ਨੇ ਉਹ ਦਿਨੋਂ ਦਿਨ ਮਰ ਰਹੇ ਨੇ। ਪਰ ਫਿਰ ਵੀ ਪੰਜਾਬ ਦਾ ਮੁੱਖ ਮੰਤਰੀ bhagwantmann ਇਹ ਪੋਸਟ ਪਾ ਰਿਹਾ ਵੀ ਅਸੀਂ ਜ਼ੋਰ ਲਾਇਆ ਰੰਗਲਾ ਪੰਜਾਬ ਬਣਾਉਣ ਨੂੰ ਤੇ ਹੁਣ ਅਸੀਂ ਰੰਗਲਾ ਪੰਜਾਬ ਜਿਹੜਾ ਬਣਾ ਦਿੱਤਾ। ਸੱਤਰ ਸਾਲਾਂ ਦੇ ਵਿੱਚ ਜਿਹੜਾ ਇੰਨਾ ਕੰਮ ਹੀ ਨਹੀਂ ਹੋਇਆ ਵੀ ਜਿੰਨਾ ਅਸੀਂ ਕੰਮ ਕਰਤਾ। ਤੁਸੀਂ ਆਪ ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਵੀ ਕੀ bhagwantmann ਨੇ ਇੰਨਾ ਕੰਮ ਕਰਤਾ ਜਾਂ ਨਹੀਂ ਕਰਿਆ, ਹੈ ਨਾ। ਤਾਂ ਹੁਣ ਜਿਹੜੀ ਆ ਗੱਲ ਆਪਾਂ ਹੁਣੇ ਕੱਲ੍ਹ ਦੀ ਦੇਖ ਕੇ ਹਟਿਆ ਨਾ ਵੀ ਕਰਜ਼ੇ ਤੋਂ ਤੰਗ ਹੋ ਕੇ ਨੌਜਵਾਨ ਨੇ ਜਿਹੜਾ ਖੁਦਕੁਸ਼ੀ ਕਰ ਲਈ ਆਪਣੇ ਪੁੱਤ ਦੇ ਨਾਲ। ਹੁਣ ਕੀ ਇਹਨੂੰ ਜਿਹਦਾ ਕਰਜ਼ਾ ਉਤਰ ਜਾਂਦਾ, ਪੰਜਾਬ ਰੰਗਲਾ ਹੁੰਦਾ, ਤਾਂ ਇਹਨੂੰ ਮਰਨ ਦੀ ਕੀ ਲੋੜ ਸੀ, ਇਹਨੂੰ ਖੁਦਕੁਸ਼ੀ ਕਰਨ ਦੀ ਕੀ ਲੋੜ ਸੀ? ਇਹੋ ਜਿਹੇ ਬਹੁਤ ਸਾਰੇ ਲੋਕ ਨੇ ਹਾਲੇ ਵੀ ਪੰਜਾਬ ਦੇ ਵਿੱਚ ਜਿਹੜੇ ਆਤਮ ਹੱਤਿਆ ਕਰ ਰਹੇ ਨੇ ਦਿਨੋਂ ਦਿਨ, ਕਈਆਂ ਦਾ ਪਤਾ ਨਹੀਂ ਲੱਗਦਾ। ਚਲੋ ਇਸ ਵੀਰ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਤੀ, ਕਈਆਂ ਦੀਆਂ ਖਬਰਾਂ ਹੀ ਨਹੀਂ ਬਾਹਰ ਆਉਂਦੀਆਂ, ਅੰਦਰ ਹੀ ਜਿਹੜੇ ਆਪਣੀ ਸੁਸਾਈਡ ਕਰ ਲੈਂਦੇ ਨੇ। ਪਰ ਇਸ ਵੀਰ ਨੇ ਜਿਹੜਾ ਸਾਰਾ ਆਪਣਾ ਦੁੱਖ ਬਿਆਨ ਕੀਤਾ ਕਿ ਕਿ ਮੈਂ ਕਿੰਨਾ ਲੋਕਾਂ ਤੋਂ ਜਿਹੜਾ ਦੁਖੀ ਆ, ਕੁਝ ਲੋਕਾਂ ਦੇ ਪਿੰਡ ਦੇ ਬੰਦਿਆਂ ਦੇ ਜਿਹੜੇ ਨਾਮ ਲਿੱਤੇ ਨੇ। ਹੁਣ ਬੜੇ ਪਿੰਡ ਦੇ ਲੋਕਾਂ ਨੂੰ ਜਿਹੜਾ ਇਸ ਬੰਦੇ ਨੇ ਫੋਨ ਵੀ ਕਰਿਆ ਸੀ ਵੀ ਮੈਂ ਜਿਹੜਾ ਮਰਨ ਲੱਗਿਆ, ਉਸ ਉਹਨਾਂ ਬੰਦਿਆਂ ਵੱਲੋਂ ਚਲੋ ਕਿਹਾ ਵੀ ਗਿਆ ਵੀ ਦਸ ਮਿੰਟ ਦੇ ਵਿੱਚ ਪਹੁੰਚ ਗਏ, ਪਰ ਇੰਨਾ ਕਹਿ ਕੇ ਫੋਨ ਕੱਟਤਾ ਤੇ ਉਦੋਂ ਬਾਅਦ ਜਿਹੜੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਤਾਂ ਇਸ ਵੀਡੀਓ ਦੇ ਨਾਲ ਜੋ ਇਸ ਨੌਜਵਾਨ ਨੇ ਵੀਡੀਓ ਪਾਈ ਆ, ਤਾਂ ਉਹ ਬਹੁਤ ਹੀ ਜ਼ਿਆਦਾ ਜਿਹੜਾ ਆਪਣਾ ਕਹਦੀ ਵੀ ਹੈ ਨਾ ਹਿਰਦਾ ਬਲੂੰਦਰਿਆ ਜਾਂਦਾ ਵੀ ਯਾਰ ਇੰਨਾ ਦਰਦਨਾਕ ਬੰਦੇ ਨੇ ਆਪਣੇ ਪੁੱਤ ਨੂੰ ਵੀ ਬੁਲਾ ਲਿਆ ਵੀ ਆ ਜਾ ਨਹਿਰ 'ਚ ਛਾਲ ਮਾਰਾਂਗੇ ਤੇ ਆਪਾਂ ਜਿਹੜੀ ਲੀਲਾ ਜ਼ਿੰਦਗੀ ਸਮਾਪਤ ਕਰਦੇ ਹਾਂ ਨਾ, ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰਦੇ ਹਾਂ। ਪੰਜਾਬ ਦਾ ਮੁੱਖ ਮੰਤਰੀ ਕੁਝ ਹੋਰ ਇਹ ਪੋਸਟ ਪਾ ਰਿਹਾ ਵੀ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਬਣਾਤਾ। ਕਿੰਨਾ ਕੁ ਰੰਗਲਾ ਬਣ ਗਿਆ ਯਾਰ ਪੰਜਾਬ, ਕਮੈਂਟ ਕਰਕੇ ਜਰੂਰ ਦੱਸਿਓ।
ਸੌ ਪਰਸੈਂਟ ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ ਚ ਅਣਬਣ, ਮੁੱਠ ਕਰ।